ਤੁਸੀਂ ਵੇਖ ਲਓ, ਭੰਗਾਣੀ ਦਾ ਯੁੱਧ ਆ। ਹੁਣ ਆਹ ਬੀਬੀ ਮੁਮਤਾਜ਼ ਦੀ ਜੋ ਕੁਰਬਾਨੀ ਆ, ਨਿਹੰਗ ਖਾਂ ਦੀ ਕੁਰਬਾਨੀ, ਗੁਰੂ ਸਾਹਿਬ ਦੇ ਤੇ ਵਿਆਹਾਂ 'ਚ ਸ਼ਾਮਲ ਹੁੰਦੇ ਰਹਿਣਗੇ। ਨਾ ਸੀ ਕਿ ਦੋ ਫਿਰਕੇ, ਦੋ ਕਮਿਊਨਿਟੀਆਂ, ਦੋ ਭਾਈਚਾਰੇ ਆ, ਇਹਨਾਂ ਆਪਾਂ ਇਕੱਠੇ ਹੋ ਕੇ ਸਾਂਝੇ ਤੌਰ ਤੇ ਇਸ ਚੀਜ਼ ਨੂੰ ਉਸਾਰੀਏ। ਇਹ ਨਾਲ ਸੋਚ ਕੇ ਗਲਵੱਕੜੀਆਂ ਪਾਉਣ ਦੀ, ਮੁਹੱਬਤਾਂ ਕਰਦੇ ਰਹੇ ਹਾਂ। ਜਿਉਂ ਵਸੇ ਸੀ 47 ਦੇ, ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਸੁੱਖੀ ਵਸਦੇ ਮੁਸਲਮਾਨ ਹਿੰਦੂ ਦੀ ਜਿਹੜੀ ਗੱਲ ਕੀਤੀ ਹੈ, ਗੁਰੂ ਪੀੜ ਦੇ ਵਿੱਚ, ਉਹਨਾਂ ਦੇ ਦਰਬਾਰ ਦੇ ਵਿੱਚ, ਉਹਨਾਂ ਥਾਂ ਦੇ ਵਿੱਚ, ਥਾਂ ਥਾਂ ਦੇ ਉੱਤੇ ਮੁਸਲਮਾਨ ਮਿੱਤਰ ਸੱਜਣ ਹੈਗੇ ਸੀਗੇ। ਨਾਨਕ ਜੀ ਦੇ ਨਾਲ ਉਹਨਾਂ ਚੋਣ ਕੀਤੀ, ਉਹਨਾਂ ਦੀ ਆਪਸ ਵਿੱਚ ਸਾਂਝ ਵੀ ਸੀ, ਦੋਸਤੀ, ਜਿਸ ਤਰ੍ਹਾਂ ਜੋ ਵੀ ਸਾਧਨ ਬਣਿਆ, ਉਹਨਾਂ ਭਾਈ ਮਰਦਾਨਾ ਨੂੰ ਨਾਲ ਲਿਆ। ਪਹਿਲਾਂ ਤੇ ਸਾਨੂੰ ਇਹ ਵੀ ਸੋਚਣਾ ਪਊਗਾ, ਉੱਧਰ ਵੀ ਗੌਰ ਕਰਨਾ ਪਊਗਾ। ਸ਼ੁਰੂ ਕਰਾਂਗੇ ਬਾਬਾ ਫਰੀਦ ਤੋਂ। ਇਹ ਗੱਲ ਹੋਣੀ ਨਹੀਂ ਸੀ ਚਾਹੀਦੀ, ਕੀਤੀ ਹੈ। ਕੁਝ ਐਲੀਮੈਂਟ ਇਹੋ ਜਿਹੇ ਨੇ ਦੋਵੇਂ ਪਾਸੇ ਜਿਨ੍ਹਾਂ ਨੇ ਗੱਲ ਵਿਗਾੜਤੀ। ਅਸਲ 'ਚ ਇਹਦੇ ਪਿੱਛੇ ਮੈਂ ਇੱਕ ਹੋਰ ਵੀ ਵੇਖਦਾ, ਸਿਆਸੀ ਇੰਟਰਸਟ ਸੀਗੇ। ਜੀ, ਭੰਗਾਣੀ ਦਾ ਯੁੱਧ ਜੀ। ਇਹ 1688 ਚ, ਕਈਆਂ ਨੇ 86 ਵੀ ਲਿਖਿਆ, 87 ਵੀ ਲਿਖਿਆ। ਇਹਨੇ ਪੀਰ ਬੁੱਧੂ ਸ਼ਾਹ ਜੀ ਮੈਦਾਨੇ ਜੰਗ ਦੇ ਵਿੱਚ ਇਹ ਦਸਵੇਂ ਪਾਤਸ਼ਾਹ ਨੇ ਇਹ ਰਲਵੀਂ ਮਿਲਵੀਂ ਫੌਜ ਹੈ, ਪੀਰ ਜੀ ਦੇ ਮੁਰੀਦ, ਉਹਨਾਂ ਦੇ ਬੱਚੇ, ਇੱਥੇ ਜ਼ਿਕਰ ਕਰਦਾ ਕਿ ਉਹਨਾਂ ਦੇ ਚਾਰ ਬੱਚਿਆਂ ਚੋਂ ਦੋ ਬੱਚੇ ਮੈਦਾਨ 'ਚ ਸ਼ਹੀਦ ਹੋਏ ਸੀ। ਉਹ ਵੱਡੀ ਗੱਲ ਇਹ ਹੈ ਵੀ ਪੀਰ ਸਾਹਿਬ ਨੇ ਕਿਹਾ ਵੀ ਪਦਾਰਥ ਦੀ ਨਹੀਂ ਗੱਲ, ਗੱਲ ਤੇ ਮੁਹੱਬਤ ਦੀ ਤੇ ਪਿਆਰ ਦੀ ਹੈ ਤੇ ਸਾਂਝ ਦੀ ਆ। ਇਹ ਸੀ ਉਦੋਂ ਫਰਾਖ ਦਿਲੀ ਅਸੀਂ ਵੱਡੇ। ਅੱਜ ਕੱਲ੍ਹ ਤੇ ਹੁਣ ਤੁਸੀਂ ਵੇਖ ਲਓ, ਇਹ ਆ ਕੁੰਮਾ ਮਾਸ਼ਕੀ। ਜੀ। ਰੋਪੜ ਤੋਂ ਪਹਾੜ ਦੀ ਬਾਹੀ ਵੱਲ 8-9 ਕਿਲੋਮੀਟਰ ਦੇ ਪਿੰਡ ਆ ਢੇਰਾ। ਤੇ ਵੀਰ ਨੇ, ਇਸ ਮੇਰੇ ਬਜ਼ੁਰਗ ਨੇ, ਇਸ ਮਹਾਂਪੁਰਸ਼ ਨੂੰ, ਮੈਂ ਮਹਾਂਪੁਰਸ਼ ਕਹੂੰਗਾ, ਇਹਨੇ ਕਿਤੇ ਖੌਫ ਨਹੀਂ ਸਿਰ 'ਚ ਲਿਆਂਦਾ। ਇਹਦਾ ਸਿਰ ਵੀ ਕਲਮ ਹੋ ਸਕਦਾ ਸੀ। ਨਿਹੰਗ ਖਾਂ ਦੀ ਬੇਟੀ ਆ ਤੇ ਇਹ ਉਹਨਾਂ ਦੀ ਮਲ੍ਹਮ ਪੱਟੀ ਕਰ ਰਹੇ ਆ। ਕਿਲ੍ਹੇ ਦੀ ਤਲਾਸ਼ੀ ਲਈ ਆ। ਉਹਨੂੰ ਵਜ਼ੀਰ ਖਾਂ, ਜਿਹੜੀ ਮੁਸਲਿਮ ਤੇ ਪਹਾੜੀ ਫੌਜ ਸੀ, ਉਹਨਾਂ ਨੂੰ ਪਤਾ ਸੀਗਾ, ਉਹਨਾਂ ਨੂੰ ਪੂਰੀ ਵਾਕਫ ਵੀ ਮੇਰਾ ਧੀ ਜਵਾਈ ਆ, ਮੇਰੀ ਦੁਖਤਰ ਧੀ, ਮਹਿਮਾਨ ਜਵਾਈ। ਤੇ ਇਹ ਉਸ ਮੁਸਲਮਾਨ ਜਰਨੈਲਾਂ ਨੇ, ਜਰਨੈਲ ਜਾਂ ਜਰਨੈਲਾਂ, ਮੁਸਲਮਾਨ ਫੌਜ ਨੇ ਕਹਿਤਾ, ਉਹ ਤੇਰਾ ਧੀ ਜਵਾਈ ਹੈ, ਸਾਡਾ ਵੀ ਧੀ ਜਵਾਈ ਹੈ। ਨਹੀਂ ਪ੍ਰਮੋਟ ਆਪਾਂ ਕਰ ਰਹੇ ਹਾਂ। ਅਸੀਂ ਸਿਰਫ ਨੈਗੇਟਿਵ ਦੇ ਉੱਤੇ ਕਿਉਂ ਜ਼ੋਰ ਲਾ ਰਹੇ ਹਾਂ? ਪੋਜ਼ਿਟਿਵ ਵੱਲ ਅਸੀਂ ਕਿਉਂ ਨਹੀਂ ਗੱਲ ਕਰਦੇ?
ਲਓ ਜੀ, ਅੱਜ ਦਾ ਇਹ ਵੀਡੀਓ ਜਿਹੜਾ ਹੈ ਮੁਸਲਮਾਨ ਭਾਈਚਾਰਾ ਅਤੇ ਸਿੱਖ ਭਾਈਚਾਰੇ ਦੇ ਨਾਲ ਸੰਬੰਧਿਤ ਹੈ। ਦੇਖੋ, ਬੜੀਆਂ ਗੱਲਾਂ ਜਿਹੜੀਆਂ ਸਾਡੇ ਸਿਸਟਮ ਦੇ ਵਿੱਚ, ਸਾਡੇ ਜ਼ਿਹਨ ਦੇ ਵਿੱਚ ਜਿਹੜੀਆਂ ਸਾਨੂੰ ਸਾਡੇ ਐਜੂਕੇਸ਼ਨ ਸਿਸਟਮ ਨੇ ਪਹੁੰਚਾਈਆਂ, ਬੜੇ ਗਲਤ ਤਰੀਕੇ ਨਾਲ ਪਹੁੰਚਾਈਆਂ ਤੇ ਉਹਦਾ ਪ੍ਰਚਾਰ ਵੀ ਗਲਤ ਹੋਇਆ। ਇੱਕ ਇੱਕ ਗੱਲ ਜਿਹੜੀ ਹੈ, ਇੱਕ ਇੱਕ ਗੱਲ, ਇੱਕ ਇੱਕ ਗੁੰਝਲ ਜਿਹੜੀ ਹੈ ਇਸ ਦੇ ਵਿੱਚ ਸੁਲਝੇਗੀ। ਔਰ ਸਾਡੇ ਨਾਲ ਨੇ ਖੋਜੀ ਕਾਫ਼ਿਰ ਜੀ ਪੰਜਾਬ ਦੇ ਉੱਘੇ ਲੇਖਕ ਅਤੇ ਵਿਦਵਾਨ ਨੇ ਔਰ ਗੱਲਬਾਤ ਕਰਾਂਗੇ ਕਿ ਇਹ ਸਾਂਝਾਂ ਕਿੰਨੀਆਂ ਵਧੀਆ ਨੇ। ਇੱਕ ਇੱਕ ਗੱਲ ਜਿਹੜੀ ਹੈ ਸੁਣਨ ਵਾਲੀ ਹੈ। ਮੈਂ ਅਕਸਰ ਕਹਿੰਦਾ ਕਿ ਸਾਡੇ ਵੀਡੀਓ ਜਿਹੜੇ ਨੇ ਉਹ ਬੱਚਿਆਂ ਨੂੰ ਜ਼ਰੂਰ ਦਿਖਾਓ ਤਾਂ ਜੋ ਉਹਨਾਂ ਦਾ ਇਹ ਭੁਲੇਖਾ ਦੂਰ ਹੋ ਸਕੇ ਕਿ ਮੁਸਲਮਾਨ ਭਾਈਚਾਰਾ ਜਿਹੜਾ ਹੈ ਉਹਦਾ ਸਿੱਖ ਭਾਈਚਾਰੇ ਨਾਲ ਕੀ ਸੰਬੰਧ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਇੰਟਰੋਡਕਸ਼ਨ ਵੀਡੀਓ ਦੀ ਮੈਂ ਠੀਕ ਦਿੱਤੀ ਹੈ ਜੀ? ਪਹਿਲਾਂ ਦੱਸੋ ਜੀ।
ਬਿਲਕੁਲ ਠੀਕ ਹੈ ਜੀ, ਚੰਗੀ ਕੀਤੀ ਹੈ ਔਰ ਟੌਪਿਕ ਬੜਾ ਵਧੀਆ ਹੈਗਾ ਵਾ ਜੀ, ਜਿਹਦੇ 'ਚ ਕਈ ਗਲਤਫਹਿਮੀਆਂ, ਜਿਹੜੇ ਭੁਲੇਖੇ ਨੇਗੇ, ਉਹ ਦੂਰ ਹੋ ਸਕਦੇ ਆ, ਸਾਨੂੰ ਕਰਨੇ ਚਾਹੀਦੇ ਆ। ਇਹ ਇੱਕ ਜ਼ਰੀਆ ਬਣੂਗਾ। ਇਸ ਤਰ੍ਹਾਂ ਮੈਂ ਚਾਹੁੰਦਾ ਕਿ ਇਸ ਟੌਪਿਕ ਦੇ ਉੱਤੇ, ਇਸ ਵਿਸ਼ੇ ਦੇ ਉੱਤੇ ਲੰਮੀ ਚੌੜੀ ਤੇ ਖੁੱਲ੍ਹ ਕੇ ਗੱਲ ਹੋਣੀ, ਬਾਰ-ਬਾਰ ਹੋਣੀ ਚਾਹੀਦੀ ਹੈ ਔਰ ਵੱਖਰੇ ਵੱਖਰੇ ਪ੍ਰੋੜ੍ਹ ਤੇ ਸਿਆਣੇ ਬੰਦਿਆਂ ਵੱਲੋਂ, ਮੁਸਲਮਾਨ ਅਵਾਮ ਚੋਂ ਵੀ, ਸਿੱਖ ਅਵਾਮ ਚੋਂ ਵੀ, ਹਿੰਦੂ ਅਵਾਮ ਚੋਂ ਵੀ ਇਹ ਹੁੰਦੀ ਰਹੇ ਤੇ ਜਿਹੜੇ ਕੋਈ ਵਿਤਕਰੇ ਭੁਲੇਖੇ ਜਿਹੇ ਪਏ ਆ, ਉਹ ਦੂਰ ਹੋਣ ਦੇ ਨਾਲ ਨਜ਼ਦੀਕੀਆਂ ਵਾਸਤੇ। ਨਜ਼ਦੀਕੀ ਤੇ ਬਾਬੇ ਨਾਨਕ ਤੋਂ ਸ਼ੁਰੂ ਹੋ ਗਈ ਸੀ, ਬਾਬਾ ਫਰੀਦ ਤੋਂ ਸ਼ੁਰੂ ਹੋ ਗਈ ਸੀਗੀ। ਅਸੀਂ ਮੁੜ ਕੇ ਥੋੜ੍ਹੇ ਕੁਛ ਗਲਤ ਹੱਥਾਂ ਦੇ ਵਿੱਚ ਜਾਂ ਗਲਤ ਸਿਰਾਂ ਦੇ ਵਿੱਚ ਕੁਛ ਗੱਲਾਂ ਹੋਰ ਤਰ੍ਹਾਂ ਆ ਗਈਆਂ ਤੇ ਉਹ ਤਰੇੜ ਵੱਧਦੀ ਗਈ, ਪਈ, ਫਿਰ ਵੱਧਦੀ ਗਈ। ਹੋਣੀ ਨਹੀਂ ਸੀ ਚਾਹੀਦੀ, ਗਲਤ ਹੈ। ਆਪਾਂ ਕੋਸ਼ਿਸ਼ ਕਰੀਏ ਉਸ ਤਰੇੜ ਨੂੰ ਮਿਟਾਉਣ ਲਈ ਤੇ ਕੁਛ ਸਾਂਝਾਂ ਦੇ ਜਿਹੜੇ ਜ਼ਿਕਰ ਕਰਕੇ ਆਪਾਂ ਇਹਨੂੰ ਥੋੜ੍ਹਾ ਕੁ ਹੋਰ ਹੰਘਾਲੀਏ, ਇਹਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰੀਏ। ਜੋ ਕੁਛ ਮੈਂ ਕਰ ਸਕੂੰਗਾ ਮਾੜਾ ਮੋਟਾ, ਮੈਂ ਵਿਦਵਾਨ ਨਹੀਂ, ਚਲੋ ਮਿਹਰਬਾਨੀ ਤੁਹਾਡੀ, ਤੁਸੀਂ ਲਫ਼ਜ਼ ਵਰਤ ਲੈਂਦੇ ਹੋ। ਆਪਾਂ ਰਲ ਮਿਲ ਕੇ, ਮੇਰਾ ਹਮੇਸ਼ਾ ਹੀ ਇਹ ਐਟੀਟਿਊਡ ਰਿਹਾ, ਆਪਾਂ ਟੀਮ ਵਰਕ ਆ, ਰਲ ਮਿਲ ਕੇ ਫੂਈ ਫੂਈ ਕਰਕੇ ਆਪਾਂ ਕੰਟਰੀਬਿਊਟ ਕਰੀਏ, ਤੁਸੀਂ ਕਰੋ, ਮੈਂ ਕਰੂੰਗਾ, ਦੂਜੇ ਸਿਆਣੇ ਸਿਆਣੇ ਬੰਦੇ ਕਰਨਗੇ, ਗੱਲ ਆਵਾਮ ਤੱਕ ਜਾਣੀ ਚਾਹੀਦੀ, ਭੁਲੇਖੇ ਦੂਰ ਹੋਣੇ ਚਾਹੀਦੇ ਆ।
ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਭੁਲੇਖੇ ਦੀ ਗੱਲ ਕਰਦਾ ਜੀ। ਮੈਂ 1968 ਦਾ ਮੇਰਾ ਜਨਮ ਹੈ। ਜਦੋਂ ਅਸੀਂ ਬਚਪਨ ਦੇ ਵਿੱਚ ਕਿਤਾਬਾਂ ਪੜ੍ਹੀਆਂ, ਮੈਂ ਹਿੰਦੂ ਪਰਿਵਾਰ ਨਾਲ ਸੰਬੰਧਿਤ ਹਾਂ, ਸਾਡੇ ਪਰਿਵਾਰਾਂ 'ਚ ਜਿਹੜੀਆਂ ਗੱਲਾਂ ਹੁੰਦੀਆਂ ਰਹੀਆਂ, ਤਾਂ ਜ਼ਿਹਨ ਦੇ ਵਿੱਚ ਇੱਕ ਬਚਪਨ ਦੇ ਵਿੱਚ ਇਹ ਗੱਲ ਬੈਠ ਗਈ ਕਿ ਸ਼ਾਇਦ ਇਸਲਾਮ ਜਾਂ ਮੁਸਲਮਾਨ ਜਿਹੜੇ ਹੈ, ਉਹ ਉਹਨਾਂ ਦੇ ਨਾਲ ਸਾਡੀ ਕੋਈ ਦੁਸ਼ਮਣੀ ਹੈ ਜਾਂ ਉਹਨਾਂ ਨੂੰ ਦੂਸਰੇ ਗਲਤ ਨਜ਼ਰੀਏ ਨਾਲ ਦੇਖਦੇ ਰਹੇ। ਲੇਕਿਨ ਜਿਵੇਂ ਜਿਵੇਂ ਵੱਡੇ ਹੋਏ ਤਾਂ ਇਹ ਭੁਲੇਖੇ ਦੂਰ ਹੋਣੇ ਸ਼ੁਰੂ ਹੋਏ। ਜਦੋਂ ਮੈਂ ਤੁਹਾਡੀਆਂ ਪੇਂਟਿੰਗਸ ਦੇਖੀਆਂ ਨਾ ਜੀ ਸਾਰੀਆਂ, ਤੁਸੀਂ ਜੋ ਇਹ ਤਸਵੀਰਾਂ ਜਿਹੜੀਆਂ ਛੇ ਵੱਡੀਆਂ ਪੇਂਟਿੰਗ ਬਣਾਈਆਂ, ਤੁਹਾਡੇ ਨਾਲ ਲਾਸਟ ਮੁਲਾਕਾਤ ਦੇ ਵਿੱਚ ਇਹ ਭੁਲੇਖੇ ਹੋਰ ਬਹੁਤ ਦੂਰ ਹੋਏ, ਤਾਂ ਮੇਰੀ ਇੱਛਾ ਹੋਈ ਕਿ ਮੈਂ ਤੁਹਾਡੀ ਇੰਟਰਵਿਊ ਕਰਾਂ ਤਾਂ ਆਪਾਂ ਇਕੱਲੇ ਇਕੱਲੇ ਟੌਪਿਕ ਤੇ ਗੱਲ ਕਰੀਏ। ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕਿ ਸਾਡਾ ਜਿਹੜਾ ਸਿੱਖਿਆ ਦਾ ਸਿਸਟਮ ਹੈ, ਸਾਡਾ ਐਜੂਕੇਸ਼ਨ ਦਾ ਢਾਂਚਾ ਹੈ ਚੜ੍ਹਦੇ ਪੰਜਾਬ ਦੇ ਵਿੱਚ ਖਾਸ ਤੌਰ ਤੇ, ਤੇ ਇਹਨਾਂ ਨੇ ਇਸ ਚੀਜ਼ ਦਾ ਗਲਤ ਪ੍ਰਚਾਰ ਕੀਤਾ ਹੈ ਤੇ ਬੱਚਿਆਂ ਦੇ ਮਨਾਂ ਦੇ ਵਿੱਚ ਇੱਕ ਨਫ਼ਰਤ ਦੀ ਭਾਵਨਾ ਬੈਠੀ, ਤੇ ਇਹਨੂੰ ਕਿੱਦਾਂ ਦੂਰ ਵੀ ਕੀਤਾ ਜਾ ਸਕਦਾ? ਮੇਰੇ ਦੋ ਸਵਾਲ ਹੋ ਗਏ ਜੀ।
ਚੋਪੜਾ ਸਾਹਿਬ, ਅੱਗੇ ਵੀ ਕਈ ਵਾਰ ਗੱਲ ਹੋਈ ਹੈ ਤੇ ਜਦੋਂ ਵੀ ਕੋਈ ਯਾਰ ਬੇਲੀ ਦੋਸਤ ਮਿਲਣ, ਇਕੱਠੇ ਗੱਲ ਹੁੰਦੀ ਹੈ, ਸੰਚਾਰ ਹੋਣਾ ਚਾਹੀਦਾ ਜੀ, ਗੁਫ਼ਤਗੂ ਹੋਣੀ ਚਾਹੀਦੀ ਹੈ, ਆਪਸ ਵਿੱਚ ਵਿਚਾਰ ਵਟਾਂਦਰਾ ਹੋਣਾ ਚਾਹੀਦਾ ਵਾ।
ਤਾਂ ਹੀ ਜਿਹੜੇ ਕੋਈ ਭੁਲੇਖੇ ਦੂਰ ਹੋ ਸਕਦੇ। ਸਾਡੇ ਜਿਹੜੇ ਨੇ ਗੇ ਪ੍ਰਚਾਰਕ ਨੇ, ਮੈਂ ਖਾਸ ਕਰਕੇ ਸਿੱਖ ਪ੍ਰਚਾਰਕਾਂ ਦਾ ਇੱਥੇ ਜ਼ਿਕਰ ਕਰਾਂਗਾ ਬੜੇ ਅਦਬ ਨਾਲ ਔਰ ਬੜੇ ਚੰਗੀ ਭਾਵਨਾ ਨਾਲ। ਲੇਕਿਨ ਫਿਰ ਵੀ ਅਗਰ ਕੋਈ ਥੋੜ੍ਹੀ ਬਹੁਤੀ ਗੱਲ ਚੁਭਵੀਂ ਹੋ ਜਾਏ ਤੇ ਉਹਦੇ ਲਈ ਮੈਂ ਖਿਮਾ ਮੰਗਦਾ ਪਹਿਲਾਂ ਹੀ ਐਡਵਾਂਸ। ਕਿਸੇ ਦੇ ਨਿਰਾਦਰ ਦੀ ਭਾਵਨਾ ਨਾਲ ਨਹੀਂ ਕਰਾਂਗੇ। ਸਾਡੇ ਜਿਹੜੇ ਸਿੱਖ ਪ੍ਰਚਾਰਕ ਨੇ, ਉਹ ਬਹੁਤ ਵਧੀਆ ਗੱਲਾਂ ਕਰਦੇ, ਸਿੱਖ ਇਤਿਹਾਸ ਦੇ ਉੱਤੇ ਗੱਲਾਂ ਕਰ ਰਹੇ ਨੇ, ਲੇਕਿਨ ਮੁਸੀਬਤ ਇਹ ਹੈਗੀ ਵੀ ਉਹਨਾਂ ਦੇ ਵਿੱਚੋਂ ਜ਼ਿਆਦਾ ਇਹ ਹੁੰਦਾ ਕਿ ਮੀਰ ਮਨੂ ਨੇ ਇੰਜ ਕਰਤਾ, ਜ਼ਕਰੀਆ ਨੇ ਇੰਜ ਕਰਤਾ, ਫਲਾਣੇ ਨੇ ਇੰਜ ਕਰਤਾ, ਔਰੰਗਜ਼ੇਬ ਨੇ ਇੰਜ ਕਰਤਾ। ਕੀਤਾ ਉਹਨਾਂ ਨੇ, ਉਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਲੇਕਿਨ ਇਹਦਾ ਜਿਹੜਾ ਦੂਜਾ ਪੱਖ ਵੀ ਹੈਗਾ ਨਾ, ਇਹਨਾਂ ਤੋਂ ਪਹਿਲਾਂ ਤੇ ਸਾਨੂੰ ਇਹ ਵੀ ਸੋਚਣਾ ਪਊਗਾ, ਉੱਧਰ ਵੀ ਗੌਰ ਕਰਨਾ ਪਊਗਾ। ਸ਼ੁਰੂ ਕਰਾਂਗੇ ਬਾਬਾ ਫਰੀਦ ਤੋਂ। ਜਿਹੜੇ ਬਾਬਾ ਫਰੀਦ ਨੇ ਕਲਾਮ ਦਿੱਤਾ, ਪਵਿੱਤਰ ਕਲਾਮ ਦਿੱਤਾ, ਉਹ ਸਮੁੱਚੀ ਮਨੁੱਖਤਾ ਦੀ ਭਲਾਈ ਲਈ ਤੇ ਸਾਂਝਤਾ ਲਈ, ਭਰੱਪਣ ਲਈ, ਭਾਈਚਾਰੇ, ਸਾਂਝੇ ਭਾਈਚਾਰੇ ਲਈ ਦਿੱਤਾ। ਅਸੀਂ ਉਹਦਾ ਕਿੰਨਾ ਕੁ ਜ਼ਿਕਰ ਕਰਦੇ ਹਾਂ? ਫਿਰ ਬਾਬਾ ਨਾਨਕ ਜੀ ਦੇ ਨਾਲ ਉਹਨਾਂ ਚੋਣ ਕੀਤੀ, ਉਹਨਾਂ ਦੀ ਆਪਸ ਵਿੱਚ ਸਾਂਝ ਵੀ ਸੀ, ਦੋਸਤੀ, ਜਿਸ ਤਰ੍ਹਾਂ ਜੋ ਵੀ ਸਾਧਨ ਬਣਿਆ, ਉਹਨਾਂ ਭਾਈ ਮਰਦਾਨਾ ਨੂੰ ਨਾਲ ਲਿਆ। ਅਗਲੇ ਪਾਸੇ ਆ ਜਾਈਏ, ਗੁਰੂ ਅਰਜਨ ਪਾਤਸ਼ਾਹ ਜੀ ਨੇ, ਉਹਨਾਂ ਨੇ ਮੀਆਂ ਮੀਰ ਨੂੰ, ਬੜੇ ਪਾਕ ਹਸਤੀ ਸੀ, ਲਿਆ। ਹੁਣ ਜੇ ਗੱਲ ਕਰੀਏ ਤੇ ਹਰਿਮੰਦਰ ਸਾਹਿਬ ਦੀ ਨੀਂਹ ਗੁਰੂ ਪੰਜਵੇਂ ਪਾਤਸ਼ਾਹ ਆਪਣੇ ਆਪ ਦੇ ਵਿੱਚ ਇੱਕ ਮੁਤਬਰਕ ਹਸਤੀ ਸਨ, ਉਹ ਵੀ ਰੱਖ ਸਕਦੇ ਹੈ। ਲੇਕਿਨ ਉਹਨਾਂ ਅੰਦਰ ਭਾਵਨਾ ਸੀ ਕਿ ਦੋ ਫਿਰਕੇ, ਦੋ ਕਮਿਊਨਿਟੀਆਂ, ਦੋ ਭਾਈਚਾਰੇ ਆ, ਇਹਨਾਂ ਆਪਾਂ ਇਕੱਠੇ ਹੋ ਕੇ ਸਾਂਝੇ ਤੌਰ ਤੇ ਇਸ ਚੀਜ਼ ਨੂੰ ਉਸਾਰੀਏ। ਇਹ ਜਿਹੜਾ ਮਕਾਮ ਬਣ ਰਿਹਾ, ਪਵਿੱਤਰ ਮਕਾਮ ਬਣ ਰਿਹਾ, ਇਹਦੇ ਵਿੱਚ ਇਹਦੀ ਨੀਂਹ ਸਾਂਝ ਦੇ ਨਾਲ ਚੱਲੇ। ਤੇ ਇਸ ਤਰ੍ਹਾਂ ਦਸਵੇਂ ਪਾਤਸ਼ਾਹ ਲੈ ਲਓ, ਜਿੰਨੇ ਵੀ ਗੁਰੂ ਹੋਏ ਆ, ਉਹਨਾਂ ਨੇ ਸਾਰਿਆਂ ਦੇ ਨਾਲ ਉਹਨਾਂ ਦੇ ਰਾਗੀ ਢਾਡੀ ਲਗਾਤਾਰ ਮੁਸਲਮਾਨ ਫਿਰਕੇ ਚ ਆਉਂਦੇ ਰਹਿਣਗੇ ਔਰ ਕਦੀ ਕੋਈ ਇਸ ਤਰ੍ਹਾਂ ਦੇ ਵਿਤਕਰਾ। ਉਹ ਤੇ ਬਾਅਦ ਦੇ ਵਿੱਚ ਜਿਹੜੇ ਆ ਨਾ ਸਾਡੇ ਜਿਹੜੇ ਸੋ ਕਾਲਡ ਰਹਿਬਰ ਨੇਗੇ, ਦੂਜੇ ਉਧਰਲੇ ਪਾਸੇ ਜਿਹੜੇ ਸ਼ੇਖ ਨੇ, ਮੌਲਵੀ ਨੇ, ਜਿਨ੍ਹਾਂ ਦੇ ਅੰਦਰ ਮੁਤੱਸਬੀ ਭਾਵਨਾਵਾਂ, ਉਹਨਾਂ ਦੇ ਕੋਈ ਆਪਣੇ ਬੜੇ ਨੈਗੇਟਿਵ ਮਕਸਦ ਹੈਗੇ ਨੇ। ਸਾਡੇ ਵੱਲ ਵੀ ਹੈਗੇ ਨੇ ਕਿ ਜਿਹੜੇ ਇਹਨਾਂ ਸਿੱਖਾਂ ਦੇ ਵਿੱਚ ਗਲਤ ਕਿਸਮ ਦੇ, ਜਿਨ੍ਹਾਂ ਨੇ ਜਥੇਦਾਰੀਆਂ ਨੂੰ ਢੰਗ ਗਲਤ, ਜਥੇਦਾਰ ਤੇ ਲਫ਼ਜ਼ ਬਹੁਤ ਪਵਿੱਤਰ, ਬੜਾ ਵਧੀਆ ਔਰ ਬੜਾ ਉਸਾਰੂ ਆ। ਜਥੇਦਾਰੀ ਦਾ ਮਤਲਬ ਹੈ ਕਿ ਜਥੇ ਕ੍ਰੀਏਟ ਕਰਨੇ, ਲੋਕਾਂ ਨੂੰ ਇਕੱਠੇ ਕਰਨਾ, ਜਥਾ ਤਾਂ ਹੀ ਬਣੂਗਾ ਨਾ। ਲੇਕਿਨ ਉਹਨਾਂ ਨੇ ਜਿਸ ਢੰਗ ਦੇ ਨਾਲ ਗੱਲਾਂ ਜਿਹੜੀਆਂ ਅਪਣਾਈਆਂ ਨੇ, ਮੈਂ ਮਹਿਸੂਸ ਕਰਦਾ ਅਕਸਰ ਇਹ ਕਿਵੇਂ ਨਾ ਕਿਵੇਂ ਕਨਫਲਿਕਟ ਪੈਦਾ ਕਰਤਾ। ਜਦੋਂ ਕਨਫਲਿਕਟ ਪੈਦਾ ਕਰਤਾ, ਕਨਫਲਿਕਟ ਗਰੋ ਹੋਇਆ, ਉਹਨੂੰ ਅਸੀਂ ਸਬਸਾਈਡ ਕਰਨ ਦੀ, ਉਹਨੂੰ ਸਮੇਟਣ ਦੀ ਕੋਸ਼ਿਸ਼ ਨਹੀਂ ਕੀਤੀ। history ਚੋਂ, ਗੁਰੂ ਇਤਿਹਾਸ ਚੋਂ ਤੇ ਮੁਸਲਮਾਨ ਇਤਿਹਾਸ ਚੋਂ ਅਸੀਂ ਉਹਨਾਂ ਦਾ ਜ਼ਿਕਰ ਕਰਕੇ ਉਹਨੂੰ ਚੰਗੇ ਪਾਸੇ ਦੇ ਜਿਹੜੇ ਪੱਖ ਨੇ ਉਹ ਉਘੇੜਨ ਦੀ ਅਸੀਂ ਜਿਹੜੀ ਆ ਉਹ ਕੋਸ਼ਿਸ਼ ਨਹੀਂ ਕੀਤੀ। ਇਹ ਕੁਛ ਸਾਡੀ ਜਿਹੜੀ ਆ ਸੰਕੀਰਨ ਸੋਚ, ਤੰਗ ਦਿਲੀ, ਜਾਂ ਇੰਜ ਕਹਿ ਲਓ ਵੀ ਤੰਗ ਗਿਆਨ, ਜਿਹੜਾ ਸੀ, ਗਿਆਨ ਦੀ ਜਿਹੜੀ ਬਹੁਤ ਸੀਮਤ ਗਿਆਨ ਸੀਗਾ, ਉਹ ਸਾਡੇ ਅੰਦਰ ਆ ਜਾਂਦੀ ਨਾ, ਕਈ ਵਾਰ ਭਾਵਨਾ ਆ ਜਾਂਦੀ, ਯਾਰ ਮੈਂ ਬੜਾ ਗਿਆਨਵਾਨ ਆ, ਉਹ ਪੱਲੇ ਕੱਖ ਨਹੀਂ ਹੁੰਦਾ। ਉਸੇ ਨੂੰ ਰਿਪੀਟ ਕਰ ਕਰਕੇ, ਦੁਹਰਾ ਦੁਹਰਾ ਕੇ, ਉਹਦੇ ਕਹਾਣੀਆਂ ਬਣਾ ਕੇ ਕਰਕੇ, ਉਹਦੇ ਵਿੱਚ ਹੰਗਾਲ ਪਾ ਪਾ ਕੇ ਉਹਨੂੰ ਵਿਗਾੜ ਦਿੰਦੇ ਆ। ਇਹ ਗੱਲ ਜਿਹੜੀ ਹੈ ਬੜੀ ਹਾਨੀਕਾਰਕ ਹੋਈ। ਉਹਦਾ ਰਿਜ਼ਲਟ ਆਪਾਂ ਵੇਖ ਹੀ ਲਿਆ, 47 ਵੇਖ ਲਈ ਹੈ। ਉਦੋਂ ਬਾਅਦ ਵੀ ਜਿਹੜੀ ਆ ਦੋ ਤਿੰਨ ਜੰਗਾਂ ਉਹ ਹਟੀਆਂ ਨੇ ਪਾਕਿਸਤਾਨ ਨਾਲ। ਉਹਦੇ 'ਚ ਜਦੋਂ ਇਹ ਜੰਗਾਂ ਹੁੰਦੀਆਂ ਕਰਦੀਆਂ, ਚਲੋ ਉਹਦੇ 'ਚ ਹੋਰ ਵੀ ਮਫਾਦ, ਸਿਆਸੀ ਮਫਾਦ, ਇਕਨਾਮਿਕ ਮਫਾਦ ਵੀ ਹੈਗੇ ਆ, ਪਰ ਜਿਹੜੇ ਵਿੱਚੋਂ ਉਹਨਾਂ ਦੇ ਵਿੱਚ ਫੌਜੀਆਂ ਦੇ ਵਿੱਚ ਜਿਹੜੇ ਜਜ਼ਬਾ ਭਰਿਆ ਜਾ ਰਿਹਾ ਹੁੰਦਾ, ਉਹ ਧਾਰਮਿਕ ਨਜ਼ਰੀਏ ਤੋਂ, ਮੈਨੂੰ ਲਫ਼ਜ਼ ਧਾਰਮਿਕ ਇੱਥੇ, I am sorry, ਮੈਨੂੰ ਲਫ਼ਜ਼ ਧਾਰਮਿਕ ਵਰਤਣਾ ਆਉਂਦਾ। ਉਹ ਜਿਹੜਾ ਜਨੂੰਨ ਹੈ ਨਾ, ਉਹ ਜਨੂੰਨ ਦੇ ਨਾਲ ਚੀਜ਼ ਨੂੰ ਉਛਾਲ ਕੇ ਤੇ ਮਰਨ ਮਰਾਉਣ ਦੀਆਂ ਗੱਲਾਂ, ਉਹ ਮਰਨ ਮਰਾਉਣ ਲਈ ਜੋ ਇੰਨਾ ਤੁਸੀਂ ਟਿੱਲ ਲਾਉਂਦੇ ਨਾ, ਜ਼ੋਰ ਲਾਉਂਦੇ ਆ, ਤੇ ਕਿਉਂ ਨਹੀਂ ਚੰਗੇ ਢੰਗ ਨਾਲ ਸੋਚ ਕੇ ਗਲਵੱਕੜੀਆਂ ਪਾਉਣ ਦੀ, ਮੁਹੱਬਤਾਂ ਕਰਦੇ ਰਹੇ ਆ। ਜਿਉਂ ਵਸੇ ਸੀ 47 ਦੇ, ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਸੁਖੀ ਵਸਦੇ ਮੁਸਲਮਾਨ ਹਿੰਦੂ ਦੀ ਜਿਹੜੀ ਗੱਲ ਕੀਤੀ ਹੈ, ਗੁਰੂ ਪੀੜ ਦੇ ਵਿੱਚ, ਉਹਨਾਂ ਦੇ ਦਰਬਾਰ ਦੇ ਵਿੱਚ, ਉਹਨਾਂ ਥਾਂ ਦੇ ਵਿੱਚ, ਥਾਂ ਥਾਂ ਦੇ ਉੱਤੇ ਮੁਸਲਮਾਨ ਮਿੱਤਰ ਸੱਜਣ ਹੈਗੇ ਸੀਗੇ। ਉਹ ਇਸੇ ਗੱਲ ਤੋਂ ਮੈਂ ਮੁੜ ਕੇ ਲਿਆ ਨਾ, ਕਿਤਾਬ ਜਿਹੜੀ ਹੁਣ ਵੈਸੇ ਬਣ ਰਹੀ ਆ। ਇੱਕ ਤਾਂ ਮੈਨੂੰ ਇੰਜ ਸੰਗ ਬੜੀ ਆਉਂਦੀ ਹੈ ਵੀ ਮੈਂ ਲਿਖਦਾ ਤੇ ਕਿਤਾਬਾਂ ਬਣਾ ਲੈਂਦਾ ਵਾਂ, ਚਲੋ ਹੁਣ ਗੱਲ ਕਰਨੀ ਪੈਂਦੀ ਹੈ। ਤੇ ਦਸ਼ਮੇਸ਼ ਜੀ ਦੇ ਗੁਮਨਾਮ ਦੁਲਾਰੇ, ਹੁਣ ਤੁਸੀਂ ਨਬੀ ਖਾਨ ਨੂੰ ਕਿੱਥੋਂ ਐਲੀਮੀਨੇਟ ਕਰੋਗੇ? ਪੀਰ ਬੁੱਧੂ ਸ਼ਾਹ ਨੂੰ ਕਰੋਗੇ, ਜਿਨ੍ਹਾਂ ਨੇ ਮਾਤਾ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨਦੀ ਸਰਸਾ ਦੇ ਵਕਤ ਵਾਲੇ ਵਿੱਚ ਕੁੰਮਾ ਮਾਸ਼ਕੀ ਨੇ ਇੱਥੋਂ 7-8 ਕਿਲੋਮੀਟਰ ਤੇ ਪਿੰਡ ਢੇਰਾਂ, ਕਿਹਨੂੰ, ਰਾਏ ਕਲਾਂ ਨੂੰ ਕਰੋਗੇ? ਕਿਹਨੂੰ ਕਰੋਗੇ? ਪੀਰ ਬੁੱਧੂ ਸ਼ਾਹ ਨੂੰ ਕਰੋਗੇ ਜਿਹਨੇ ਪੁੱਤ ਮਰਵਾ ਲਏ ਭੰਗਾਣੀ ਦੇ, ਯੋਧੇ ਸ਼ਹੀਦ ਕਰਵਾ ਲਏ? ਮੈਨੂੰ ਸੌਰੀ, ਮੈਂ ਮਰਵਾਉਣਾ ਨਹੀਂ ਸੀ ਕਹਿਣਾ, ਸ਼ਹੀਦ ਕਰਵਾ ਲਏ। ਤੇ ਮੈਨੂੰ ਚੰਗੀ ਤਰ੍ਹਾਂ ਯਾਦ ਆ ਰਿਹਾ ਵੀ ਜਦੋਂ ਪੀਰ ਜੀ ਘਰੇ ਆਏ ਨੇ ਵਾਪਸ, ਸਾਰਾ ਗੱਲ ਸਮੇਟ ਕੇ, ਗੁਰੂ ਸਾਹਿਬ ਨੇ ਮੁੜ ਕੇ ਉਹਨਾਂ ਨੂੰ ਪਾਉਂਟਾ ਸਾਹਿਬ ਨਿਵਾਜ਼ਿਆ, ਸਰੋਪਾ ਦਿੱਤਾ, ਹੋਰ ਚਲੋ ਮਦਦ ਕੀਤੀ। ਥੋੜ੍ਹਾ ਅਫਸੋਸ ਵੀ ਕਰਨਾ ਪੈਂਦਾ ਵਾ। ਕਈ ਲੋਕ ਕਹਿੰਦੇ ਸ਼ਹੀਦਾਂ ਦੇ ਉੱਤੇ ਅਫਸੋਸ ਨਹੀਂ ਹੈ। ਗੱਲ ਸੁਣੋ, ਉਹਨਾਂ ਨੂੰ ਸ਼ਹੀਦਾਂ ਦੇ ਬਾਰੇ ਅਸੀਂ ਨਹੀਂ ਲਲਕਾਰ ਕੇ ਨਹੀਂ ਕਹਿ ਸਕਦੇ ਸਾਨੂੰ ਅਫਸੋਸ, ਲੇਕਿਨ ਮਨ ਦੇ ਵਿੱਚ ਕੋਈ ਚੀਜ਼ ਤੇ ਹੁੰਦੀ ਹੈ ਨਾ, ਹਿਊਮਨ ਲਾਈਫ ਲਾਸ ਹੋਇਆ ਵਾ। ਜੀ। ਤੇ ਉਹ ਬੜੀ ਬੜੀ ਖੂਬਸੂਰਤ ਗੱਲ ਇੱਕ ਔਰ ਬੜੀ ਝੰਜੋੜ ਦੇਣ ਵਾਲੀ ਗੱਲ ਹੈ। ਜਦੋਂ ਪੀਰ ਜੀ ਆਉਂਦੇ, ਆਪਣੇ ਘਰੇ ਆਉਂਦੇ ਆ, ਦੋ ਬੱਚੇ ਉਹਨਾਂ ਦੇ ਸ਼ਹੀਦ ਹੋ ਜਾਂਦੇ, ਦੋ ਆਏ ਆ, ਤੇ ਕਈ ਵਾਰ ਹੁੰਦਾ ਨਾ ਵੀ ਮਾਂ ਮਗਰੇ ਦੂਜੇ ਵੀ ਆਉਂਦੇ ਹੋਣਗੇ, ਤੇ ਉਹ ਜਦੋਂ 2 ਕੁ ਮਿੰਟ, 4 ਮਿੰਟ, ਦੋ ਪਲ ਲੰਘ ਗਏ, ਤੇ ਉਹ ਕਹਿੰਦੀ, "ਪੀਰ ਜੀ, ਆਪਣੇ ਦੂਜੇ ਬੱਚੇ?" ਤੇ ਉਹਨਾਂ ਪਤਾ ਕੀ ਕਿਹਾ?
ਉਹ ਆਂਹਦੇ ਆ ਦਸ਼ਮੇਸ਼ ਗੁਰੂ ਜੀ ਦੇ ਤੇ ਨਿਛਾਵਰ ਕਰਤੇ ਆ। ਜਿਹੜੀ ਬੀਬੀ ਨੇ ਗੱਲ ਕਹੀ ਹੈ ਨਾ, ਹਿਲਾਉਣ ਦਿੰਦੀ ਆ। ਤੇ ਆਂਹਦੀ ਆਹ ਕਿਉਂ ਲੈ ਆਏ, ਇਹ ਨਹੀਂ ਸੀ ਨਿਛਾਵਰ ਕੀਤੇ ਜਾਂਦੇ? ਆਂਹਦੇ ਗੁਰੂ ਪਾਤਸ਼ਾਹ ਦੇ ਇੰਨੇ ਸੁਚੱਜੇ ਕਾਜ ਲਈ ਜ਼ੁਲਮ ਦੇ ਖਿਲਾਫ ਜ਼ਿਆਦਤੀ, ਕਈ ਵਾਰ ਬਹੁਤ ਵੱਡਾ ਜ਼ੁਲਮ ਨਹੀਂ ਹੁੰਦਾ, ਕਈ ਦਫਾ ਜ਼ਿਆਦਤੀ ਹੁੰਦੀ ਹੈ, ਧੱਕਾ ਹੋ ਰਿਹਾ ਹੁੰਦਾ, ਬੇਇਨਸਾਫੀ ਹੋ ਰਹੀ ਹੁੰਦੀ ਆ, ਉਹ ਗੱਲ ਹਜ਼ਮ ਨਹੀਂ ਹੋ ਰਹੀ ਹੁੰਦੀ, ਤੇ ਉਹਦੇ ਉੱਤੇ ਵੀ ਖਲੋਣਾ, ਅੜਨਾ ਤਰਕ ਨਾਲ, ਮੂਰਖਾਂ ਵਾਂਗੂੰ ਨਹੀਂ, ਤਰਕ ਨਾਲ ਖਲੋਣਾ, ਦਲੀਲਾਂ ਕਰਕੇ ਪਹਿਲੋਂ ਅਗਲੇ ਨੂੰ ਸਮਝਾ ਦੇਣਾ ਵੀ ਗਲਤ ਗੱਲ ਹੋ ਰਹੀ ਆ, ਆਪਾਂ ਨਾ ਪਾਸੇ ਆਈਏ। ਤੇ ਉਹ ਜਿਹੜੀਆਂ ਕੀਤੀਆਂ ਨੇ, ਆਹ ਤੁਸੀਂ ਵੇਖ ਲਓ, ਭੰਗਾਣੀ ਦਾ ਯੁੱਧ ਆ। ਹੁਣ ਆਹ ਬੀਬੀ ਮੁਮਤਾਜ਼ ਦੀ ਜੋ ਕੁਰਬਾਨੀ ਆ, ਨਿਹੰਗ ਖਾਂ ਦੀ ਕੁਰਬਾਨੀ, ਗੁਰੂ ਸਾਹਿਬ ਦੇ ਤੇ ਵਿਆਹਾਂ 'ਚ ਸ਼ਾਮਲ ਹੁੰਦੇ ਰਹੇ ਨੇਗੇ। ਇੱਥੇ ਜੋ ਆਨੰਦਪੁਰ ਸਾਹਿਬ ਪਹਿਲੋਂ ਚੱਕ ਨਾਨਕੀ ਦੇ ਤੌਰ ਤੇ, ਤੇ ਇਹਦੇ ਦੋ ਤਿੰਨ ਨਾਂ ਬਦਲੇ ਨੇ ਇਤਿਹਾਸ 'ਚ। ਜੀ। ਤੇ ਹੁਣ ਚਲੋ ਆਨੰਦਪੁਰ ਸਾਹਿਬ ਜਿਹੜਾ ਮੌਜੂਦਾ, ਉਹਦੇ ਹਵਾਲੇ ਨਾਲ ਆਪਾਂ ਗੱਲ ਕਰਾਂਗੇ। ਤੇ ਜਦੋਂ ਸਾਰਾ ਸਥਾਪਿਤ ਕੀਤਾ ਵਾ, ਤੇ ਇਹੀ ਰਸਤਾ ਸੀ ਇੱਥੇ ਰੋਪੜ ਦੇ ਵਿੱਚੋਂ ਜਦੋਂ ਲੰਘ ਕੇ ਜਾਂਦੇ ਸੀ ਤੇ ਬਾਰਸੂਖ ਬੰਦੇ ਸੀਗੇ। ਨਿਹੰਗ ਖਾਂ 80, 85, 90 ਪਿੰਡਾਂ ਦਾ ਜਗੀਰਦਾਰ ਸੀ, ਮਾਲਕ ਸੀ, ਜੋ ਵੀ ਆ, ਅਸਰ ਰਸੂਖ ਵਾਲਾ ਸੀਗਾ। ਤੇ ਗੁਰੂ ਸਾਹਿਬ ਨੇ ਇਹਨਾਂ ਨੂੰ ਨਾਲ ਮਿੱਤਰਤਾ ਕਰਕੇ ਇਹਨਾਂ ਦੇ ਰਸੂਖ ਸੱਚ ਦੇ ਪਸਾਰ ਲਈ, ਜੀ। ਸੱਚ ਦੇ ਉਭਾਰ ਲਈ ਉਹਨਾਂ ਇਹ ਨਹੀਂ ਵੇਖਿਆ ਕੀਤਾ। ਉਹ ਅਸਲ 'ਚ ਗੱਲ ਹੈ ਵੀ ਉਹ ਐਡੀਆਂ ਵੱਡੀਆਂ ਹਸਤੀਆਂ ਸੀਗੇ। ਗੁਰੂ ਸਾਹਿਬ ਬਾਰੇ ਗੱਲ ਕਰਨ ਲੱਗੇ ਤਾਂ ਉਂਝ ਮੈਨੂੰ ਬੜੀ ਝਿਜਕ ਆ ਰਹੀ ਹੈ ਵੀ ਉਹਨਾਂ ਦੀ ਪਰਸਨੈਲਿਟੀ ਨੂੰ ਕਿਵੇਂ ਦਰਸਾਇਆ ਜਾਏ। ਉਹ ਐਡੇ ਮਹਾਨ ਸਨ, ਉਹ ਇੰਨੀਆਂ ਵੱਡੀਆਂ ਹਸਤੀਆਂ ਸੀ, ਉਹਨਾਂ ਦੇ ਵਿੱਚ ਕਿਸੇ ਕਿਸਮ ਦਾ ਸ਼ਕਲ ਦੇ ਲਿਹਾਜ਼ ਨਾਲ ਕੋਈ ਲਫ਼ਜ਼ ਤੇ ਦੂਰ ਦੀ ਗੱਲ, ਉਹਨਾਂ ਦੇ ਸਿਰ 'ਚ ਸੋਚ ਤੱਕ ਨਹੀਂ ਸੀ ਆਉਂਦੀ। ਉਹਨਾਂ ਵਾਸਤੇ ਇਹ ਸਾਰਾ ਸੰਸਾਰ ਜਿਹੜਾ ਵਾ, ਸਾਰੇ ਜੋ ਵੀ ਆ, ਈਵਨ ਹਿਊਮਨ ਬੀਇੰਗ ਨਹੀਂ ਗੇ, ਪੰਛੀ, ਪਸ਼ੂ, ਪਰਿੰਦੇ, ਪ੍ਰਕਿਰਤੀ, ਬਨਸਪਤੀ, ਉਹ ਉਹਨਾਂ ਦੇ ਹਰ ਗੱਲ ਨਾਲ ਮੁਹੱਬਤ ਸੀਗੀ। ਜੀ। ਤੇ ਉਸੇ ਲਿਹਾਜ਼ ਨਾਲ ਇਹਨਾਂ ਦੇ ਵਿੱਚ ਆਪਸ ਵਿੱਚ ਆਹ ਜੋ ਕੁਛ ਹੋਇਆ ਕੀਤਾ ਵਾ, ਆਪਣਾ ਸਿਰ ਲਾਉਣ ਤੱਕ ਜਿਹੜੀਆਂ ਗੱਲਾਂ ਇਹਨਾਂ ਨੇ ਕੀਤੀਆਂ ਨੇ, ਆਹ ਜਿਹੜੀਆਂ ਛੇ ਪੇਂਟਿੰਗ ਨੇ ਤੁਹਾਡੇ ਸਾਹਮਣੇ ਪਈਆਂ। ਜੀ। ਤੇ ਇਹ ਆਪਣੇ ਆਪ ਦੇ ਵਿੱਚ ਇੱਕ ਦੀਦਾ ਦਾਨਿਸਤਾ ਸਬੂਤ ਆ ਕਿ ਇਹਨਾਂ ਦੀ ਆਪਸ ਵਿੱਚ ਇੰਨੀ ਮੁਹੱਬਤ ਸੀਗੀ ਕਿ ਆਪਣਾ ਸਿਰ, ਆਪਣੀ ਜਾਇਦਾਦ, ਆਪਣਾ ਪਰਿਵਾਰ ਨੂੰ ਉਹ ਇੱਕ ਇਹਦੇ ਖਤਰੇ 'ਚ ਪਾ ਕੇ ਉਹ ਗੁਰੂ ਸਾਹਿਬ ਜਾਂ ਇਹ ਜਿਹੜਾ ਬਾਬੇ ਨਾਨਕ ਦਾ ਸਰਬੱਤ ਦੇ ਭਲੇ ਵਾਲਾ ਸਿਧਾਂਤ ਸੀਗਾ, ਏਕਾ ਨਾਕ ਏਕਾ ਕਾਨ ਵਾਲੀ ਜਿਹੜੀ ਗੱਲ ਸੀ, ਆਪਾਂ ਸਭ ਬਣੇ ਆ, ਉਸ ਨਜ਼ਰੀਏ ਨਾਲ ਉਹ ਕਰਦੇ ਰਹੇ ਨੇ ਤੇ ਉਹ ਚਲੋ ਬਣੀਆਂ ਨੇ। ਜੋ ਮੇਰੇ ਦਿਮਾਗ 'ਚ ਉਦੋਂ ਗੱਲ ਆਈ ਔਰ ਮੇਰੇ ਦਿਮਾਗ 'ਚ ਜਿਸ ਤਰ੍ਹਾਂ ਦੀ ਵੀ ਅਕਲ ਸਮਝ ਹੈਗੀ, ਮਾੜੀ ਮੋਟੀ ਜੋ ਵੀ ਭੱਜੀ ਟੁੱਟੀ ਹੈਗੀ ਆ, ਮੈਂ ਲਗਭਗ ਜਦੋਂ ਕੋਈ ਜਵਾਨੀ ਸ਼ੁਰੂ ਵੱਲ ਆਇਆ ਸਾਂ ਬਚਪਨ ਤੋਂ ਨਿਕਲ ਕੇ, ਇਹ ਗੱਲਾਂ ਰੜਕਦੀਆਂ ਹੁੰਦੀਆਂ ਸੀਗੀਆਂ। ਉਦੋਂ 47 ਤੋਂ ਪਹਿਲਾਂ ਦੀ ਗੱਲ ਹੈ, ਆਬਾਦੀ ਆਂਢ ਗੁਆਂਢ ਸਾਰੇ ਹੁੰਦੇ ਸੀ, ਇੱਕ ਦੂਜੇ ਨਾਲ ਬਹਿਣਾ ਵੀ, ਗੱਪਾਂ ਵੀ ਮਾਰਨੀਆਂ। ਮੈਂ ਤੇ ਚਲੋ ਭਾਵੇਂ ਉਦੋਂ ਨਹੀਂ ਸੀ, ਛੋਟੀ ਉਮਰ ਸੀਗੀ, ਲੇਕਿਨ ਮੁੜ ਕੇ ਬਾਅਦ ਜਦੋਂ ਸੋਚਿਆ ਵੇਖਿਆ ਵਾ, ਇਹ ਗੱਲ ਹੋਣੀ ਨਹੀਂ ਸੀ ਚਾਹੀਦੀ। ਕੀਤੀ ਆ, ਕੁਝ ਐਲੀਮੈਂਟ ਇਹੋ ਜਿਹੇ ਨੇ ਦੋਵੇਂ ਪਾਸੇ ਜਿਨ੍ਹਾਂ ਨੇ ਗੱਲ ਵਿਗਾੜਤੀ। ਅਸਲ 'ਚ ਇਹਦੇ ਪਿੱਛੇ ਮੈਂ ਇੱਕ ਹੋਰ ਵੀ ਵੇਖਦਾ, ਸਿਆਸੀ ਇੰਟਰਸਟ ਸੀਗੇ। ਉਹਨਾਂ ਦੇ ਸਿਆਸੀ ਇੰਟਰਸਟ ਵਾਲਿਆਂ ਨੇ ਸਾਨੂੰ ਯੂਜ਼ ਕੀਤਾ, ਕਹਿ ਲਓ ਮਿਸਯੂਜ਼ ਕੀਤਾ, ਸਾਨੂੰ ਵਰਤ ਕੇ ਉਹਨਾਂ ਨੇ ਆਪਣੀਆਂ ਜਿਹੜੀਆਂ ਕੁਰਸੀਆਂ ਪੈਦਾ ਕੀਤੀਆਂ ਨੇ ਤੇ ਆਪਣੇ ਜਿਹੜੇ ਉਹਨਾਂ ਨੇ ਢਾਂਚੇ ਖੜ੍ਹੇ ਕੀਤੇ ਨੇਗੇ। ਇੰਨੀ ਕੁ ਮੇਰੀ ਸਮਝ ਹੈ, ਜਿੰਨੀ ਕੁ ਮੈਂ ਸਮਝ ਹੈਗੀ। ਅੱਗੇ ਪੁੱਛੋ, ਕੋਈ ਗੱਲ ਪੁੱਛੋਗੇ, ਮੇਰੀ ਮਦਦ ਕਰੀ ਚੱਲਿਓ, ਮੈਂ ਸ਼ਾਇਦ ਕੋਈ ਹੋਰ ਗੱਲ ਨਹੀਂ।
ਦੇਖੋ ਜੀ, ਕਮੈਂਟ ਜ਼ਰੂਰ ਕਰਿਓ, ਤੁਹਾਡੇ ਵੀ ਕਮੈਂਟਸ ਜਿਹੜੇ ਵੈਲਿਊਏਬਲ ਕਮੈਂਟਸ, ਉਹਨਾਂ ਦੀ ਜ਼ਰੂਰਤ ਹੈ ਕਿ ਮੁਸਲਮਾਨ ਭਾਈਚਾਰਾ ਅਤੇ ਸਿੱਖ ਭਾਈਚਾਰਾ ਖਾਸ ਜਿਹੜਾ ਇਸ ਚੀਜ਼ ਦੇ ਉੱਤੇ ਅਸੀਂ ਇਹ ਗੱਲਬਾਤ ਕਰ ਰਹੇ ਹਾਂ। ਇਸ ਟੌਪਿਕ ਦੇ ਉੱਤੇ ਪੂਰੀ ਦੀ ਪੂਰੀ ਇੱਕ ਵੱਡੀ ਕਿਤਾਬ, 92 ਸਾਲ ਦੀ ਉਮਰ ਦੇ ਵਿੱਚ ਇਹ ਕਿਤਾਬ ਇਹਨਾਂ ਦੀ ਛਪਣ ਦੇ ਵਿੱਚ ਲੱਗੀ ਹੋਈ ਹੈ। ਸਿੰਘ ਬ੍ਰਦਰਜ਼ ਅੰਮ੍ਰਿਤਸਰ ਤੋਂ ਇਹ ਕਿਤਾਬ ਛਪ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਔਰ 40 ਦੇ ਕਰੀਬ ਇਹਨਾਂ ਨੇ ਕਿਤਾਬਾਂ ਲਿਖੀਆਂ। ਸਿੱਖ ਭਾਈਚਾਰਾ ਅਤੇ ਇਸਲਾਮ ਭਾਈਚਾਰਾ, ਇਹਨਾਂ ਨੂੰ ਨਜ਼ਦੀਕ ਲਿਆਉਣ ਦੀ ਗੱਲ ਜਿਹੜੀ ਹੈ ਬਹੁਤ ਜ਼ਰੂਰੀ ਹੈ। ਅੱਜ ਦੇ ਸਮੇਂ ਦੇ ਵਿੱਚ ਜਿਹੜਾ ਹੈ ਇਹ ਭੁਲੇਖੇ ਦੂਰ ਹੋਣੇ ਬਹੁਤ ਜ਼ਰੂਰੀ ਹੈ। ਮੈਂ ਇੱਕ ਅਧਿਆਪਕ ਹਾਂ, ਮੈਂ ਸਮਝਦਾ ਕਿ ਸਾਡੇ ਸਿਲੇਬਸ, ਸਾਡੇ ਜਿਹੜੇ ਹੈ ਪੜ੍ਹਾਉਣ ਦੀਆਂ ਕਿਤਾਬਾਂ ਜਿਹੜੀਆਂ ਹੈ ਔਰ ਉਹਨਾਂ ਨੂੰ ਦੁਬਾਰਾ ਜਿਹੜਾ ਹੈ ਖੰਗਾਲਣ ਦੀ ਜ਼ਰੂਰਤ ਹੈ, ਉਹਨਾਂ ਨੂੰ ਚੇਂਜ ਕਰਨ ਦੀ ਜ਼ਰੂਰਤ ਹੈ, ਉਹਨਾਂ ਨੂੰ ਅਪਡੇਟ ਕਰਨ ਦੀ ਜ਼ਰੂਰਤ ਹੈ ਕਿ ਇਹ ਚੀਜ਼ ਜਿਹੜੀ ਹੈ ਖੁੱਲ੍ਹ ਕੇ ਸਾਹਮਣੇ ਆਵੇ। ਗੁਰੂ ਗੋਬਿੰਦ ਸਿੰਘ ਜੀ ਦੇ ਦੁਲਾਰੇ, ਜਿਨ੍ਹਾਂ ਦੇ ਵਿੱਚ ਇਹਨਾਂ ਨੇ ਜ਼ਿਕਰ ਕੀਤਾ ਇਸ ਕਿਤਾਬ ਦੇ ਵਿੱਚ, ਜਲਦੀ ਕਿਤਾਬ ਆਏਗੀ ਇਹਨਾਂ ਦੀ। ਔਰ ਗੁੰਮਨਾਮ ਦੁਲਾਰੇ, ਗੁਰੂ ਗੋਬਿੰਦ ਸਿੰਘ ਜੀ ਦੇ ਗੁੰਮਨਾਮ ਦੁਲਾਰੇ, ਜਿਸ ਦੇ ਵਿੱਚ ਨਬੀ ਖਾਨ ਦੀ ਗੱਲ ਹੈ, ਗਨੀ ਖਾਨ ਦੀ ਗੱਲ ਹੈ, ਔਰ ਸਭ ਤੋਂ ਵਧੀਆ ਗੱਲ ਹੈ ਕਿ ਇਸ ਦੇ ਵਿੱਚ ਪੀਰ ਬੁੱਧੂ ਸ਼ਾਹ ਦੀ ਗੱਲ ਹੈ ਔਰ ਬੀਬੀ ਮੁਮਤਾਜ਼ ਦਾ ਵੀ ਜ਼ਿਕਰ ਹੈ।
ਗੁੰਮਨਾਮ ਦੁਲਾਰੇ।
ਔਰ ਇਹ ਗੁੰਮਨਾਮ ਦੁਲਾਰਿਆਂ ਦੇ ਵਿੱਚ ਜਿਹੜਾ ਹੈ ਮੁਸਲਿਮ ਫਕੀਰ ਮੀਆਂ ਮੀਰ, ਉਹਨਾਂ ਦਾ ਵੀ ਜ਼ਿਕਰ ਹੈ। ਔਰ ਇਹਨਾਂ ਨੇ ਪੇਂਟਿੰਗਸ ਬਣਾਈ ਹੈ ਔਰ ਇਹ ਪੇਂਟਿੰਗਸ ਦੇ ਉੱਤੇ ਬੜਾ ਕੰਮ ਕੀਤਾ। ਇੱਕ ਇੱਕ ਪੇਂਟਿੰਗ ਦੀ ਪੂਰੀ ਵਿਆਖਿਆ ਹੋਣੀ ਹੈ, ਅਖੀਰ ਤੱਕ ਬਣੇ ਰਹੋ, ਵੀਡੀਓ ਛੱਡ ਕੇ ਨਾ ਜਾਇਓ। ਅਸਲੀ ਗੱਲ ਹੁਣ ਸ਼ੁਰੂ ਹੋਣ ਵਾਲੀ ਹੈ। ਕੈਮਰਾਮੈਨ ਕੈਮਰਾ ਪਾਣਾ ਹੈ। ਸਭ ਤੋਂ ਪਹਿਲੀ ਤਸਵੀਰ ਜਿਹੜੀ ਆਪਾਂ ਨੇ ਪੇਂਟਿੰਗ ਬਣਾਈ ਗਈ, ਤਸਵੀਰ ਨਹੀਂ ਹੈ ਇਹ, ਉਹ ਪੇਂਟਿੰਗਸ ਹੈ ਜਿਹੜੀਆਂ ਕਿ ਅੱਜ ਤੱਕ ਕਿਸੇ ਨੇ ਵੀ, ਕਿਸੇ ਵੀ ਸੰਸਥਾ ਨੇ, ਕਿਸੇ ਵੀ ਜਥੇਬੰਦੀ ਨੇ ਕੋਸ਼ਿਸ਼ ਨਹੀਂ ਕੀਤੀ ਕਿ ਇਹਨਾਂ ਤਸਵੀਰਾਂ ਨੂੰ ਬਣਾਇਆ ਜਾਵੇ। ਖੋਜੀ ਕਾਫ਼ਿਰ ਜੀ ਨੇ ਕੰਮ ਕੀਤਾ ਹੈ, ਸਾਡੇ ਸਮਾਜ ਵਾਸਤੇ, ਪੂਰੇ ਮੁਆਸ਼ਰੇ ਵਾਸਤੇ ਕੰਮ ਕੀਤਾ ਹੈ। ਬੜਾ ਬਹੁਤ ਵਧੀਆ। ਮੇਰੇ ਜਿਹੜਾ ਜ਼ਿਹਨ ਦੇ ਵਿੱਚ ਮੈਨੂੰ ਬਹੁਤ ਟੁੰਬਿਆ ਕੰਮ। ਚੱਲਦੇ ਹਾਂ ਆਪਾਂ, ਤਸਵੀਰ ਦਿਖਾਉਂਦੇ ਹਾਂ ਜੀ। ਇੱਕ ਇੱਕ ਜਿਹੜੀ ਤੁਸੀਂ ਪੇਂਟਿੰਗ ਬਣਵਾਈ ਹੈ, ਨਾਲੇ ਜ਼ਿਕਰ ਕਰੋ ਤੇ ਨਾਲੇ ਕਿਵੇਂ ਕਿੰਨੀ ਕੁ ਤੁਹਾਨੂੰ ਮੁਸ਼ੱਕਤ ਕਰਨੀ ਪਈ, ਕਿਹਨਾਂ ਕਿਹਨਾਂ ਨੇ ਤੁਹਾਡਾ ਸਾਥ ਦਿੱਤਾ, ਪੂਰੀ ਗੱਲਬਾਤ ਕਰਨੀ ਹੈ। ਆਪਾਂ ਚੱਲੀਏ ਜੀ ਫਿਰ ਪੇਂਟਿੰਗਸ ਵੱਲ।
ਚਲੋ ਜੀ।